ਜੀ ਸੰਗਤ ਜੀ, ਇੱਕ ਲੜਕੀ ਇਹ ਆ, ਇਹ ਪੂਰੀ ਤਰੀਕੇ ਨਾਲ ਮੈਂਟਲੀ ਅਪਸੈਟ ਹੈ। ਇਹਨੂੰ ਇਸ ਤਰੀਕੇ ਨਾਲ ਕੁਝ ਵੀ, ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਸਿਰ ਤੋਂ ਲੈ ਕੇ ਪੈਰਾਂ ਤੱਕ। ਇਹਦੇ ਜਿਹੜੇ ਮੈਂਟਲੀ ਅਪਸੈਟ ਹੋਣ ਕਾਰਨ ਇਹਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੇਰਾ ਨਾਮ ਕੀ ਹੈ, ਮੈਂ ਕੀ ਕਰ ਰਹੀ ਹਾਂ ਜਾਂ ਕੀ ਗੱਲਬਾਤ ਹੈ। ਤੇ ਸਹੀ ਨਹੀਂ ਹੈ। ਇਹ ਵੀ ਵਿਚਾਰੀ ਇੱਥੇ ਕੂੜੇ ਦੇ ਢੇਰ 'ਤੇ ਹੀ ਖੇਡਦੀ ਰਹਿੰਦੀ ਹੈ। ਇਹ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਇਹ ਇੱਥੇ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਕੂੜੇ ਦਾ ਡੰਪ ਢੇਰ ਦਿਖਾਇਆ ਜਾ ਰਿਹਾ, ਇਹ ਕੋਈ ਆਮ ਢੇਰ ਨਹੀਂ ਹੈ, ਕੋਈ ਪਬਲਿਕ ਦੀ ਢੇਰ ਨਹੀਂ ਹੈ, ਇਹ ਇਹਨਾਂ ਦਾ ਘਰ ਹੈ। ਕਿਉਂਕਿ ਇਹ ਮੈਂਟਲੀ ਅਪਸੈਟ ਹੋਣ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਦਾ, ਇੱਥੇ ਕੋਈ ਆਪਣਾ ਜਿਹੜਾ ਕੂੜਾ ਕਾੜਾ ਇੱਥੇ ਸਿੱਟ ਦਿੰਦੇ ਆ ਤੇ ਸੋ ਇਹ ਆਪਦੀ ਮਰਜ਼ੀ ਨਾਲ ਇੱਥੇ ਖੇਡਦੀਆਂ ਰਹਿੰਦੀਆਂ। ਆ ਜਾ ਬੇਟਾ, ਅੱਗੇ ਚੱਲ। ਆਹ ਦੇਖੋ ਤੁਸੀਂ ਇਹਨਾਂ ਦੇ ਹਾਲਾਤ। ਇਹ ਕੁੜੀਆਂ ਤਕਰੀਬਨ 15 ਸਾਲ ਤੋਂ ਉੱਪਰ ਹੀ ਆ। ਇਹ ਇੱਥੇ ਹੀ ਜਿਹੜਾ ਇਹ ਦੇਖੋ।
ਇਹਦਾ ਨਾਂ ਨਿਸ਼ੂ।
ਨਿਸ਼ੂ? ਨਿਸ਼ੂ ਹੈ ਨਾਮ ਤੇਰਾ?
ਨਿਸ਼ੂ ਨਾਮ ਦੱਸ ਦੇ।
ਨਿਸ਼ੂ ਹੈ, ਨਿਸ਼ੂ ਹੈ। ਸੋ ਤੁਸੀਂ ਇਸ ਲੜਕੀ ਦੇ ਹਾਲਾਤ ਵੀ ਵੇਖ ਸਕਦੇ ਹੋ ਸਿਰ ਤੋਂ ਲੈ ਕੇ ਪੈਰਾਂ ਤੱਕ। ਲੜਕੀ ਦੇ ਪੂਰੀ ਜ਼ਿਆਦਾ ਮੈਂਟਲੀ ਅਪਸੈਟ ਹੋਣ ਕਾਰਨ, ਸੰਤੁਲਨ ਦੇ ਵਿਗੜਨ ਕਾਰਨ ਇਹਨੂੰ ਵੀ ਨਹੀਂ ਕੁਛ ਇਸ ਗੱਲ ਦਾ ਪਤਾ ਲੱਗਦਾ ਵੀ ਮੇਰਾ ਕੀ ਹਾਲਾਤ ਹੋ ਚੁੱਕੇ ਆ ਜਾਂ ਮੈਂ ਕਿਸ ਦਿਸ਼ਾ ਦੇ ਵਿੱਚ ਤੁਰ ਰਹੀ ਹਾਂ। ਮਤਲਬ ਕਿ ਬਹੁਤ ਹੀ ਜ਼ਿਆਦਾ ਇਸ ਘਰ ਦੀ ਹਾਲਾਤ ਮਾੜੇ ਹੋਣ। ਨਾਮ ਕੀ ਹੈ? ਨਹੀਂ।
ਗਊਸ਼ਾਲਾ ਨਹੀਂ, ਗਊਸ਼ਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਨੀ ਮਲੋਟ ਤੋਂ, ਮੇਰੇ ਨਾਲ ਛੋਟਾ ਵੀਰ ਨਿਰਮਲ ਸਿੰਘ ਖਾਲਸਾ। ਸੋ ਅਸੀਂ ਅੱਜ ਗਿੱਦੜਬਾਹਾ ਇੱਥੇ ਆਏ ਹੋਏ ਹਾਂ। ਸੋ ਜਿਹੜੇ ਪਰਿਵਾਰ ਦੀ ਤੁਹਾਨੂੰ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਇਸ ਪਰਿਵਾਰ ਦੀ ਹਾਲਾਤ ਬਹੁਤ ਹੀ ਜ਼ਿਆਦਾ ਮਾੜੀ ਆ। ਇਹਨਾਂ ਦੀ ਤਿੰਨ ਬੇਟੀਆਂ, ਤਿੰਨੇ ਹੀ ਮੈਂਟਲੀ ਅਪਸੈਟ ਹੈ, ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਦੇ ਵਿੱਚ ਹੈ। ਤੇ ਤਿੰਨੇ ਭੈਣਾਂ ਮੈਂਟਲੀ ਅਪਸੈਟ ਹੋਣ ਦੇ ਕਾਰਨ ਆਪਣਾ ਜਿਹੜਾ ਮਾਨਸਿਕ ਸੰਤੁਲਨ ਗਵਾ ਚੁੱਕੀਆਂ। ਸੋ ਅਸੀਂ ਪੰਜਾਬ ਦੇ ਉਹਨਾਂ ਸਮਾਜ ਸੇਵੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ ਪੰਜਾਬ ਦੇ ਵਿੱਚ ਜਾ ਕੇ ਇੱਦਾਂ ਦੀਆਂ ਧੀਆਂ ਨੂੰ ਜਾਂ ਹੋਰ ਭਰਾਵਾਂ ਨੂੰ ਆਪਣੇ ਜਿੱਥੇ ਵੀ ਆਸ਼ਰਮ ਦੇ ਵਿੱਚ ਲੈ ਕੇ ਜਾਂਦੇ ਆ ਜਾਂ ਉੱਥੇ ਕੋਈ ਵੀ ਇਹਨਾਂ ਦੀ ਸੇਵਾ ਕਰਦੇ ਆ, ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਮੈਂਟਲੀ ਅਪਸੈਟ ਤੋਂ ਇੱਕ ਦੁਬਾਰਾ ਜ਼ਿੰਦਗੀ ਦੇ ਵਿੱਚ ਮੁੜ ਲੈ ਕੇ ਆਉਂਦੇ ਆ। ਸੋ ਅਸੀਂ ਉਹਨਾਂ ਵਰਗੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਇਹਨਾਂ ਭੈਣਾਂ ਨੂੰ ਆਪਣੇ ਕਿਸੇ ਵੀ ਉੱਥੇ ਜਿੱਥੇ ਆਸ਼ਰਮ ਦੇ ਵਿੱਚ ਲੈ ਜਾਇਆ ਜਾਵੇ ਤੇ ਇਹਨਾਂ ਦੀ ਫੁੱਲ ਸੇਵਾ ਹੋਵੇ, ਤਾਂ ਜੋ ਇਹਨਾਂ ਦੀ ਜਿਹੜੀ ਮਾਨਸਿਕ ਤੇ ਜਿਹੜੀ ਹਾਲਾਤ ਖਰਾਬ ਹੋ ਚੁੱਕੇ ਆ, ਦੁਬਾਰਾ ਫਿਰ ਆਪਣੇ ਵਾਪਸ ਮੁੜ ਜੀਵਨ ਦੇ ਵਿੱਚ ਆਉਣ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਨੂੰ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੇਖ ਵੀ ਚੁੱਕੇ ਹੋ। ਹਨੀ ਮੇਰਾ ਨਾਮ ਹੈ, ਮਲੋਟ ਦਾ ਮੈਂ ਰਹਿਣ ਵਾਲਾ। ਤੁਹਾਡੇ ਅੱਗੇ ਕੰਟੈਕਟ ਨੰਬਰ ਸ਼ੇਅਰ ਕਰ ਦਿੰਦਾ, 9501600978। ਇਹਨਾਂ ਦੀ ਮਾਤਾ ਜੀ ਵੀ ਹੈ, ਹੋਰ ਸਾਡੇ ਨਾਲ ਭਰਾ ਵੀ ਆ।
ਤੇ ਤੁਸੀਂ ਜਲਦ ਤੋਂ ਜਲਦ ਕੰਟੈਕਟ ਕਰਕੇ ਕੋਈ ਵੀ ਸਮਾਜ ਸੇਵੀ, ਕੋਈ ਵੀ ਸਮਾਜ ਸੇਵੀ ਸਹੀ ਹੋਣਾ ਚਾਹੀਦਾ, ਜੈਨੂਅਨ ਹੋਣਾ ਚਾਹੀਦਾ, ਜਿਹੜਾ ਬੰਦਾ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਰੱਖ ਸਕੇ। ਕਿਸੇ ਵੀ ਸਮਾਜ ਸੇਵੀ ਤੋਂ ਵੱਡੇ ਤੋਂ ਵੱਡਾ ਸਮਾਜ ਸੇਵੀ ਹੋਵੇ, ਇੱਥੋਂ ਲੈ ਕੇ ਜਾਵੇ ਪਿਆਰ ਤਰੀਕੇ ਨਾਲ। ਇਹਨਾਂ ਦੀ ਮਾਤਾ ਵੀ ਨਾਲ ਆ, ਕੋਈ ਚੱਕਰ ਨਹੀਂ ਹੈ, ਉਹ ਆਸੇ-ਪਾਸੇ ਬੰਦੇ ਵੀ ਇਕੱਠੇ ਹੋ ਜਾਣਗੇ। ਇੱਥੋਂ ਲੈ ਕੇ ਜਾਵੇ, ਪ੍ਰੋਪਰ ਤਰੀਕੇ ਨਾਲ ਉੱਥੇ ਰੱਖਿਆ ਜਾਵੇ ਕਿ ਅਸੀਂ ਬਾਅਦ ਦੇ ਵਿੱਚ ਇਹਨਾਂ ਦੀ ਪੜਤਾਲ ਵੀ ਕਰੀਏ ਤੇ ਸਾਨੂੰ ਧੀਆਂ ਇਦੋਂ ਬੈਟਰ ਦਿਮਾਗੀ ਹਾਲਾਤ ਦੇ ਵਿੱਚ ਵਧੀਆ ਮਿਲਣ। ਤੇ ਇੱਕ ਬੇਨਤੀ ਹੋਰ ਵੀ ਕਰਦਾ, ਉਹੋ ਜਿਹੇ ਸਮਾਜ ਸੇਵੀ ਇਹਨਾਂ ਧੀਆਂ ਨੂੰ ਨਾਲ ਲੈ ਕੇ ਜਾਣ। ਸਾਨੂੰ ਤਕਰੀਬਨ ਇਹ ਗੱਲਾਂ ਸਾਡੇ ਅੱਗੇ ਆਉਂਦੀਆਂ ਰਹਿੰਦੀਆਂ। ਪਿਛਲੇ 2-4 ਕੇਸ ਆਏ ਸੀ, ਕੁਝ ਸਮਾਜ ਸੇਵੀ ਨਾ ਲੈ ਗਏ ਸੀ ਕੁੜੀਆਂ ਨੂੰ।
ਠੀਕ ਹੈ ਜੀ।
ਇੱਥੋਂ ਸ਼ਾਇਦ ਪਤਾ ਨਹੀਂ ਕਿੱਥੇ ਲੈ ਕੇ ਗਏ ਸੀਗੇ। ਉਹਨਾਂ ਨੇ ਨਾ ਕੁੜੀਆਂ ਨੂੰ ਅੱਗੇ ਸਪਲਾਈ ਕਰਤਾ ਸੀਗਾ, ਮਤਲਬ ਪੋਸਟ ਆਨ ਕਰਕੇ ਕਿਸੇ ਗਊਸ਼ਾਲਾ 'ਚ ਜਾਂ ਕਿਤੇ ਹੋਰ ਪਾਸੇ ਭੇਜਤਾ ਸੀ।
ਠੀਕ ਹੈ।
ਮੈਂ ਵੀਡੀਓ ਦੇ ਜ਼ਰੀਏ, ਕੋਈ ਸਾਡੀ ਧੀਆਂ ਭੈਣਾਂ ਵੀਡੀਓ ਵੇਖਦੀਆਂ, ਮੈਂ ਗੱਲ ਨਹੀਂ ਕਰ ਸਕਦਾ ਕਿ ਉਹਨਾਂ ਦੇ ਉਸ ਤਰੀਕੇ ਦੇ ਅੰਗਾਂ ਦੇ ਉੱਤੇ ਵੀ ਜਿਹੜਾ ਮਹਾਰਾਜ ਇਸ ਤਰੀਕਾ ਨਾ ਹੀ ਦਿਖਾਵੇ ਤੇ ਸਾਨੂੰ ਉੱਦਾਂ ਦੇ ਸਮਾਜ ਸੇਵੀ ਲੋੜ ਨਹੀਂ, ਸਾਨੂੰ ਜੈਨੂਅਨ ਸਮਾਜ ਸੇਵੀ ਚਾਹੀਦੇ ਆ, ਜਿਹੜੇ ਬੰਦੇ ਇਹਨਾਂ ਨੂੰ ਇੱਥੋਂ ਲਿਜਾ ਸਕਦੇ ਆ, ਪੂਰੇ ਤਰੀਕੇ ਨਾਲ ਇਹਨਾਂ ਦੀ ਸੇਵਾ ਕਰ ਸਕਦੇ ਆ। ਤੇ ਰੱਬ ਦੇ ਅਨੁਸਾਰ ਮਾਧਿਅਮ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਇਹ ਵੀਡੀਓ ਪੰਜਾਬ ਭਰ ਨਹੀਂ ਹੈ, ਵਰਲਡ ਦੇ ਵਿੱਚ ਅਸੀਂ ਵਾਇਰਲ ਕਰਨ ਜਾ ਰਹੇ ਹਾਂ। ਸੋ ਇਹਨਾਂ ਧੀਆਂ ਦੀ ਪਲੀਜ਼ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਤੁਹਾਨੂੰ ਨੰਬਰ ਵੀ ਆਪਣਾ ਸ਼ੇਅਰ ਕਰ ਦਿੱਤਾ ਹੈ। ਇਹਨਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਆਹ ਲੜਕੀ ਜਿਹੜੀ ਹੈ ਨਾ, ਪੂਰੇ ਤਰੀਕੇ ਨਾਲ ਮੈਂਟਲੀ ਅਪਸੈਟ ਹੋ ਰੱਖੀ ਹੈ। ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਇੱਥੋਂ ਲੈ ਜਾਇਆ ਜਾਊਗਾ, ਠੀਕ ਹੈ ਬੇਟਾ? ਟੈਨਸ਼ਨ ਨਹੀਂ ਲੈਣੀ ਹੈ। ਹੁਣ ਤੁਸੀਂ ਜਮਾਂ ਠੀਕ ਹੋ ਜਾਣਾ, ਤੁਹਾਡੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੋ ਜਾਣੀ ਹੈ, ਤੁਹਾਨੂੰ ਪਤਾ ਨਹੀਂ ਲੱਗਣਾ ਸੀ ਕਿਸ ਤਰੀਕੇ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਬਣ ਜਾਣਾ। ਜਾਓਗੇ ਨਾ, ਆਪਣਾ ਇਲਾਜ ਕਰਾਓਗੇ ਨਾ? ਨਹੀਂ ਜਲ ਜਾਣਗੇ ਨਾ ਮਾਤਾ, ਕੋਈ ਚੱਕਰ ਤਾਂ ਨਹੀਂ ਨਾ?
ਇਲਾਜ ਦਾ ਹੀ ਹੈ।
ਨਹੀਂ, ਇਹ ਤਾਂ ਇੰਜੈਕਸ਼ਨ ਹੈ ਨਹੀਂ ਕੋਈ।
ਠੀਕ ਹੈ, ਤੁਸੀਂ ਜਾਣਾ ਵਾ ਉੱਥੇ, ਆਪਣਾ ਇਲਾਜ ਕਰਵਾਉਣਾ ਹੈ। ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦਵਾਈ ਦਾਰੂ ਬਹੁਤ ਵਧੀਆ ਮਿਲਣਾ ਹੈ। ਵਾਹਿਗੁਰੂ ਵਾਹਿਗੁਰੂ ਹੁੰਦਾ ਦਿਨ ਨਿੱਤ ਸ਼ਾਮ ਗੁਰੂ ਦਾ ਨਾਮ ਜਪਿਆ ਜਾਂਦਾ ਉੱਥੇ। ਜਾਓਗੇ ਨਾ? ਬਹੁਤ ਹੀ ਜਲਦੀ ਤੁਹਾਨੂੰ ਇੱਥੇ ਲੈ ਕੇ ਜਾਇਆ ਜਾਊਗਾ, ਠੀਕ ਹੈ?
ਆਹੋ, ਵੱਡੀ ਕਹਿੰਦੀ ਹੋਰ।
ਤੁਸੀਂ ਵੀ ਜਾਣਾ ਨਾ, ਜਾਓਗੇ ਨਾ? ਆ ਦੇਖ ਕਿਸ ਤਰੀਕੇ ਨਾਲ ਇਹ ਜਿਹੜੀ ਆਪਣੀ ਰੋਟੀ ਪਾਣੀ ਇੱਥੇ ਆਮ ਹੀ ਜਿਵੇਂ ਖਾਂਦੇ ਆ, ਦੇਖੋ ਕਿਵੇਂ ਆਪਾਂ ਕਰ ਨਹੀਂ ਸਕਦੇ। ਇਹ ਵੀ ਲੜਕੀ ਪੂਰੀ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੈ। ਇਹ ਇਸ ਲੜਕੀ ਨੂੰ ਵੀ ਜਿਹੜਾ ਇੱਥੋਂ ਲਿਜਾਇਆ ਜਾਊਗਾ। ਜਾਓਗੇ ਨਾ?
ਆਹੋ।
ਪੱਕਾ ਹੈ?
ਹਾਂਜੀ। ਹਾਂਜੀ।
ਪੱਕਾ। ਇਹ ਕੁੜੀ ਜਿਹੜੀ ਹੈ ਨਾ ਤਿਆਰ ਹੋ ਚੁੱਕੀ ਹੈ, ਤੁਹਾਨੂੰ ਇੱਥੋਂ ਲੈ ਕੇ ਜਾਇਆ ਜਾਊਗਾ, ਦਵਾਈ ਵੀ ਦਵਾਈ ਜਾਊਗੀ, ਤੁਹਾਡਾ ਇਲਾਜ ਵੀ ਕੀਤਾ ਜਾਊਗਾ, ਤੁਹਾਨੂੰ ਫਿਰ ਦੁਬਾਰਾ ਉਸੇ ਹਾਲਾਤ ਦੇ ਵਿੱਚ ਖੜਾ ਕੀਤਾ ਜਾਊਗਾ। ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਕਿ ਇਹ ਵੀਡੀਓ ਉਹ ਸਮਾਜ ਸੇਵੀਆਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਸਮਾਜ ਸੇਵੀ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ ਆਪਣੀ ਅਸਲੀ ਸੇਵਾ ਕਰਦੇ ਹੋਣ, ਉਹ ਇਹਨਾਂ ਨੂੰ ਧੀਆਂ ਨੂੰ ਲੈ ਕੇ ਜਾਣ। ਸੋ ਮੈਂ ਤੁਹਾਨੂੰ ਨੰਬਰ ਫੇਰ ਕੰਟੈਕਟ ਸ਼ੇਅਰ ਕਰ ਦੇਣਾ, 9501600978। ਮੇਰੇ ਨਾਲ ਕੰਟੈਕਟ ਕਰ ਸਕਦਾ, ਇਹਨਾਂ ਧੀਆਂ ਨੂੰ ਇੱਥੋਂ ਲੈ ਜਾ ਕੇ ਜਾਂਦਾ। ਭਾਈ ਨਿਰਮਲ ਸਿੰਘ ਹੋਣੀ ਹੈ, ਵੀਰ ਆਪਣਾ ਛੋਟਾ ਵੀਰ, ਉਹ ਵੀ ਹੈ, ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਅਸੀਂ ਸਾਰੇ ਜਾਣੇ ਪੂਰੀ ਸੇਵਾ ਦੇ ਨਾਲ ਇਹਨਾਂ ਨੂੰ ਇੱਥੋਂ ਲਿਜਾਵਾਂਗੇ, ਲਿਜਾ ਕੇ ਅੱਗੇ ਕੋਈ ਚੰਗੇ ਬੰਦੇ ਦੇ ਹਵਾਲੇ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਵਰਲਡ ਭਰ ਦੇ ਵਿੱਚ ਵੀਡੀਓ ਚੱਲਣੀ ਚਾਹੀਦੀ ਹੈ। ਧੰਨਵਾਦ।